ਗਿਆ ਸੀਗਾ ਕਿ ਚਾਰੋਂ ਉਹਨਾਂ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਉੱਥੇ ਜਾ ਕੇ ਜਿਹੜੀ ਅਲਖ ਜਗਾਈ ਸੀ। ਉਹ 550 ਦਾ ਸਾਲ ਦਾ ਸੁਪਨਾ ਜਿਹੜਾ ਵਾ ਨਰਿੰਦਰ ਮੋਦੀ ਜੀ ਨੇ ਪੂਰਾ ਕਰਕੇ ਦਿਖਾਇਆ ਔਰ ਉੱਥੇ ਰਾਮ ਮੰਦਿਰ ਜਿਹੜਾ 2.5 ਸਾਲ ਕੀਤੇ ਗਏ। 2.5 ਸਾਲ ਦੇ ਵਿੱਚ ਚੌਧਰੀ ਸਤ ਪ੍ਰਕਾਸ਼ ਨੂੰ ਜਦੋਂ ਮੇਅਰ ਬਣਾਇਆ ਤੇ ਕਾਂਗਰਸ ਦੇ ਬੇਅੰਤ ਸਿੰਘ ਨੇ ਸਪੋਰਟ ਕੀਤੀ, ਬੇਅੰਤ ਸਿੰਘ ਸਰਕਾਰ ਜੀ ਨੇ ਕਸਮਾਂ ਖਾਧੀਆਂ ਸੀਗੀਆਂ ਔਰ ਜੋ ਆਪਣੀਆਂ ਵਾਅਦੇ ਕੀਤੇ ਸੀਗੇ ਤੇ ਕਾਂਗਰਸ ਵਾਲੇ ਵੀ ਔਰ ਸਾਰੀ ਪਾਰਟੀਆਂ ਵਾਲਿਆਂ ਨੇ ਇਕਜੁੱਟ ਹੋ ਕੇ ਕਿਹਾ ਵੀ ਜਿੰਨੀਆਂ ਇਹਨਾਂ ਨੇ ਨਰਿੰਦਰ, ਔਰ ਜਦੋਂ ਅਗਲੇ ਚੁਣਾਵ ਆਏ ਤਾਂ ਉਹ ਵਾਅਦੇ ਜਿਹੜੇ ਨੇ, ਜਿੰਨੇ ਵਾਅਦੇ ਕੀਤੇ ਸੀ, ਉਹ ਪੂਰੇ ਦੇ ਪੂਰੇ ਵਾਅਦੇ ਪੂਰੇ ਕੀਤੇ। ਉਸ ਤੋਂ ਬਾਅਦ ਅਗਲੀ ਵਾਰ ਤੁਸੀਂ ਫਿਰ ਚੁਣ ਕੇ 303 ਸੀਟਾਂ ਲਿਆ ਕੇ ਸਾਨੂੰ ਦਿੱਤੀਆਂ। ਭਾਰਤੀ ਜਨਤਾ ਪਾਰਟੀ ਦੇ ਜਿਹੜਾ ਇੱਕ ਇੱਕ ਸਿਪਾਹੀ ਜਿਹੜਾ, ਚਾਹੇ ਉਹ ਪੁਰਸ਼ੋਤਮ ਮਿੱਤਲ ਜੀ ਹੋਣ, ਪਵਨ ਸ਼ਰਮਾ ਜੀ ਹੋਣ, ਚਾਹੇ ਧਰਮਿੰਦਰ, ਜਿੰਨੇ ਵੀ ਕਾਰਜਕਰਤਾ ਬੈਠੇ ਨੇ, ਸਾਥੀ ਬੈਠੇ ਨੇ, ਸਾਰਿਆਂ ਨੂੰ ਪਤਾ।
ਸਤਿਕਾਰਯੋਗ ਮਿੱਤਲ ਸਾਹਿਬ ਬੜੀਆਂ ਗੱਲਾਂ ਉਹ ਦੱਸ ਕੇ ਗਏ। ਸਾਡੇ ਮੰਡਲ ਪ੍ਰਧਾਨ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਲੀਡਰ, ਜਿਨ੍ਹਾਂ ਨੇ ਇਹ ਫੰਕਸ਼ਨ ਦੀ ਸਾਰੀ ਤਿਆਰੀ ਕੀਤੀ ਆ, ਸਾਰਿਆਂ ਨੇ ਇਕੱਠ ਕੀਤਾ ਰਲ ਕੇ। ਕੋਈ 100 ਬੰਦਾ ਕਰ ਸਕਦਾ ਹੈ, ਕੋਈ 10 ਕਰ ਸਕਦਾ ਹੈ, ਕੋਈ ਪੰਜ ਕਰ ਸਕਦਾ ਹੈ ਮੇਰੇ ਵਰਗਾ। ਉਹ ਸਭ ਦਾ ਹੀ ਯੋਗਦਾਨ ਹੁੰਦਾ, ਕਿਉਂਕਿ ਆਪਾਂ ਇੱਕ ਕਮਲ ਦਾ ਫੁੱਲ ਆ। ਇਹ ਫੁੱਲ ਅਲੱਗ-ਅਲੱਗ ਪੱਤੀਆਂ ਦੇ ਨਾਲ ਬਣਦਾ, ਇਕੱਲਾ ਤਾਂ ਨਹੀਂ ਬਣ ਸਕਦਾ। ਤੇ ਇਸ ਕਰਕੇ ਇਹ ਪਾਰਟੀ ਦੇ ਵਿੱਚ ਸਭ ਦੀ ਲੋੜ ਹੈ। ਤੇ ਸਭ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਡਿਪਟੀ ਮੇਅਰ ਤੇ ਮੇਰੇ ਸਾਰੇ ਹੀ ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ ਪਿੱਛੇ ਵੱਡੀ ਗਿਣਤੀ ਚ ਆਏ ਨੇ, ਪਰ ਮੈਨੂੰ ਅੱਜ ਲੱਗਦਾ ਤੁਸੀਂ ਪੂਰੇ ਮਹਿਲਾ ਮੋਰਚਾ ਨੂੰ ਸੱਦਾ ਦੇਣਾ ਭੁੱਲ ਗਏ, ਕਿਉਂਕਿ ਇੰਨੀ ਵੱਡੀ ਤਾਦਾਦ 'ਚ ਕੋਈ ਵੀ ਪ੍ਰੋਗਰਾਮ, ਸਾਡੀ ਮਹਿਲਾਵਾਂ ਹਰ ਜਗ੍ਹਾ ਵੱਧ ਹੁੰਦੀ ਹੈ। ਤੇ ਇਸ ਕਰਕੇ ਹੁਣ ਤੁਸੀਂ ਦੁਬਾਰਾ ਜਦੋਂ ਪ੍ਰੋਗਰਾਮ ਰੱਖੋਗੇ, ਸਾਡੀਆਂ ਬੈਠੀਆਂ ਹੈ ਪਿੱਛੇ ਮਾਵਾਂ ਭੈਣਾਂ, ਪਰ ਸਾਰਿਆਂ ਦੇ ਘਰ ਘਰ ਜਾ ਕੇ ਇੱਕ ਪ੍ਰੋਗਰਾਮ। ਬਾਕੀ ਜਗ੍ਹਾ ਬੀਜੇਪੀ ਲੜੇ, ਸਾਡਾ ਪੰਜਾਬ ਬੀਜੇਪੀ ਬਗੈਰ ਵਾਂਝਾ ਹੋਇਆ ਪਿਆ, ਸਾਨੂੰ ਕੁਝ ਮਿਲ ਨਹੀਂ ਰਿਹਾ। ਤੇ ਸਾਰਿਆਂ ਦੀ ਬੀਜੇਪੀ ਨੇ ਗੱਲ ਮੰਨੀ ਵੀ ਬੀਜੇਪੀ ਨੂੰ ਅਸੀਂ ਇਲੈਕਸ਼ਨ ਲੜਾਵਾਂਗੇ, ਤਾਂ ਫਿਰ ਸਾਡੇ ਵਰਗੇ ਲੋਕ ਸੀ ਜਿਹੜੇ, ਅਸੀਂ ਕਿਹਾ ਵੀ ਅਸੀਂ ਤੁਹਾਡੇ ਨਾਲ ਰਲਣ ਨੂੰ ਤਿਆਰ ਹਾਂ, ਅਸੀਂ ਤੁਹਾਡੇ ਕੈਂਡੀਡੇਟ ਬਣਨ ਨੂੰ ਤਿਆਰ ਹਾਂ, ਕਿਉਂਕਿ ਤੁਹਾਡਾ ਕੰਮ ਇੰਨਾ ਵਧੀਆ ਹੈ, ਲੜੋ ਤਾਂ ਸਹੀ।
ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ। ਅੱਜ ਬੀਜੇਪੀ 13 ਦੀਆਂ 13 ਸੀਟਾਂ ਤੇ ਲੜ ਰਹੀ ਹੈ, ਜਿੱਥੇ ਤਿੰਨ ਸੀਟਾਂ ਤੇ ਲੜ ਰਹੀ ਹੈ। ਹੁਣ ਇਹ ਨਹੀਂ ਹੋਊਗਾ, ਜਿਵੇਂ ਮਿੱਤਲ ਸਾਹਿਬ ਕਹਿ ਰਹੇ ਸੀ, ਉਹ ਤੋਂ ਪਹਿਲਾਂ ਬੋਲਦੇ ਹੋਏ ਕਹਿ ਰਹੇ ਸੀ ਵੀ ਸਾਡਾ 1991 ਚ ਬੀਜੇਪੀ ਦਾ ਮੇਅਰ ਬਣਿਆ ਸੀ। ਅੱਜ ਕਿੰਨੇ ਸਾਲ ਹੋ ਗਏ 91 ਤੋਂ ਲੈ ਕੇ? ਲਾਇਓ ਹਿਸਾਬ, 33। ਤੇ 33 ਸਾਲ ਬਾਅਦ ਦੁਬਾਰਾ ਹੁਣ ਜਿੱਦਣ ਇਲੈਕਸ਼ਨ ਹੋਏਗੀ ਪਾਰਲੀਮੈਂਟ ਤੋਂ ਬਾਅਦ, ਤੇ ਕਾਉਂਸਲਰ ਵੀ ਸਾਡੇ ਹੋਣਗੇ, ਮੇਅਰ ਵੀ ਸਾਡਾ ਹੋਊਗਾ। ਕਿਉਂਕਿ ਪਹਿਲਾਂ ਤਾਂ ਅਸੀਂ ਲੜਦੇ ਨਹੀਂ ਸੀ, ਅਕਾਲੀ ਦਲ ਲੜਦਾ ਸੀ, ਸਾਨੂੰ ਉਹ ਟੁੱਟੀਆਂ ਭੱਜੀਆਂ ਸੀਟਾਂ ਦੇ ਦਿੰਦੇ ਸੀ, ਜਿੱਥੇ ਉਹਨਾਂ ਦਾ ਮਨ ਨਹੀਂ ਸੀ ਕਰਦਾ ਉੱਥੇ ਦੇ ਦਿੰਦੇ ਸੀ। ਤੇ ਜਦੋਂ ਸਾਰੀਆਂ ਚੀਜ਼ਾਂ ਮੋਦੀ ਜੀ ਤੋਂ 2 ਸਾਲ ਦੇ ਵਿੱਚ ਪੂਰੀਆਂ ਕਰਵਾ ਕੇ, ਚਾਹੇ ਉਹ ਕਿਸਾਨਾਂ ਦੀਆਂ ਏ ਆ, ਮੈਂ ਹੁਣ ਵੀ ਨਾਨਕਸਰ ਤੋਂ ਆਇਆ, ਕਿਸਾਨਾਂ ਨੂੰ ਕਿਹਾ ਕਰੋ ਗੱਲ ਬਹਿ ਕੇ ਸਾਡੇ ਨਾਲ ਬਈ, ਤੁਹਾਡਾ ਕਰਜ਼ਾ ਹੈ ਉਹ ਮਾਫ ਹੋਊਗਾ, ਤੁਹਾਨੂੰ ਪੈਨਸ਼ਨ ਲੱਗੂਗੀ, ਤੁਹਾਡਾ ਦੱਸੋ ਤਾਂ ਸਹੀ ਤਕਲੀਫ ਕੀ ਆ। ਤੇ ਐਮਐਲਏ ਤੋਂ ਪਹਿਲਾਂ ਅਸਤੀਫਾ ਦਿੰਦੇ, ਇਹ ਦੋ ਚੀਜ਼ਾਂ ਤਾਂ ਰੱਖ ਨਹੀਂ ਸਕਦਾ ਬੰਦਾ। ਉਹਨਾਂ ਨੂੰ ਪਹਿਲਾਂ ਹੀ ਪਤਾ ਇਸ ਗੱਲ ਦਾ ਵੀ ਮੈਂ ਐਮਪੀ ਨਹੀਂ ਬਣਨਾ ਤੇ ਆਪਣੀ ਐਮਐਲਏ ਉਹਨਾਂ ਨੇ ਰੱਖੀ ਹੋਈ ਹੈ। ਦੂਜੇ ਅੱਜ ਵੜਿੰਗ ਆਇਆ ਸੀ, ਰਾਜਾ ਵੜਿੰਗ ਨਹੀਂ, ਵੜਿੰਗ। ਵੜਿੰਗ ਆਇਆ ਤੇ ਕੋਈ ਵੀ ਅੱਜ ਮੈਂ ਦੇਖਿਆ ਸਿਰਫ ਤੇ ਸਿਰਫ ਬਾਹਰੋਂ ਗੱਡੀਆਂ, ਲੁਧਿਆਣੇ ਦਾ ਕੋਈ ਕਾਂਗਰਸ ਦਾ ਵਰਕਰ ਵੀ ਬਾਹਰ ਨਿਕਲੇ। ਤੁਸੀਂ ਦੇਖਿਆ ਸਾਰਿਆਂ ਨੇ ਕੀ ਹਾਲਾਤ ਨੇ। ਤੇ ਇਸ ਕਰਕੇ ਜਦੋਂ ਕੋਈ ਬਾਹਰਲਾ ਕੈਂਡੀਡੇਟ, ਤੁਸੀਂ ਜਾ ਕੇ ਕਾਂਗਰਸੀਆਂ ਨੂੰ ਕਹਿਣਾ ਹੈ ਵੀ ਭਾਈ ਕੀ ਤੁਹਾਤੋਂ ਡਾਵਰ ਸਾਹਿਬ, ਸੰਜੇ ਤਲਵਾਰ, ਪਾਂਡੇ ਜੀ, ਆਸ਼ੂ ਜੀ, ਕੋਈ ਨਹੀਂ ਤੁਹਾਨੂੰ ਲੱਭਿਆ? ਕਿਸੇ ਲੁਧਿਆਣੇ ਵਾਲੇ ਦਾ ਕਾਂਗਰਸ ਦੀ ਤੁਹਾਨੂੰ ਪਰਵਾਹ ਨਹੀਂ, ਕਿਉਂਕਿ ਬਿਲਕੁਲ ਉਹਨਾਂ ਨੇ ਜੋ ਬੇਇੱਜ਼ਤੀ ਕੀਤੀ ਆ, ਕਿਉਂਕਿ ਆਪ ਹੀ ਪ੍ਰਧਾਨ ਸੀ, ਆਪ ਹੀ ਆਪਣੀ ਟਿਕਟ ਲੈ ਲਈ ਵੀ ਲੁਧਿਆਣੇ ਬੜਾ ਸਮਾਨ ਆ, ਬੜਾ ਪੈਸਾ ਹੈ ਨਾ, ਇੰਡਸਟਰੀ ਆ, ਤੇ 30 ਦਿਨ ਛੁੱਟੀਆਂ ਚ ਲਾਵਾਂਗੇ, ਸਮਰ ਹੌਲੀਡੇ, ਗਰਮੀਆਂ ਦੀਆਂ ਛੁੱਟੀਆਂ। ਅੱਜ ਦੇਖਿਆ ਵੀ ਵਾਈਫ ਵੀ ਨਾਲ, ਆਪ ਵੀ, ਤੇ ਚੰਗਾ ਉਰੇ ਸਮਾਨ ਸਮੂਨ ਬਣੇਗਾ, ਚੰਗੀਆਂ ਸੈਰਾਂ ਕਰਨਗੇ, ਮਾੜੇ ਬਿਆਨ ਦੇਣਗੇ, ਪਰ ਕਦੇ ਵੀ ਇਹ ਗੱਲ ਨਹੀਂ ਬਣਨੀ। ਲੋਕਾਂ ਨੂੰ ਜਦੋਂ ਇਹੀ ਨਹੀਂ ਪਤਾ ਭਾਈ ਤੁਹਾਡਾ ਐਡਰੈਸ ਕਿੱਥੇ ਆ, ਤੁਸੀਂ ਹੈ ਕਿੱਥੋਂ, ਕਿਹੜੀ ਜਗ੍ਹਾ ਦੇ ਹੋ, ਜੇ ਲੁਧਿਆਣੇ ਦੇ ਹੋ ਤਾਂ ਵੀ ਆ। ਵੜਿੰਗ ਸਾਹਿਬ, ਤੁਸੀਂ ਹੈ ਕਿੱਥੋਂ ਦੇ, ਇਹ ਤਾਂ ਦੱਸੋ, ਲੁਧਿਆਣੇ ਵਾਲੇ ਕਿਉਂ ਤੁਹਾਨੂੰ ਵੋਟ ਕਰਨ? ਇੱਕ ਰੀਜ਼ਨ ਦੱਸ ਦਿਓ ਵੀ ਤੁਹਾਨੂੰ ਵੋਟ ਪਾ ਕੇ ਲੁਧਿਆਣੇ ਵਾਲਿਆਂ ਨੂੰ ਮਿਲੂਗਾ ਕੀ? ਕੀ ਮਿਲੂਗਾ, ਮੈਨੂੰ ਇੱਕ ਗੱਲ ਦੱਸ ਦਿਓ।
ਤੁਸੀਂ ਬਾਹਰਲੇ, ਸਰਕਾਰ ਤੁਹਾਡੀ ਨਹੀਂ ਬਣਨੀ, ਤੇ ਫਿਰ ਕਾਹਦੇ ਲਈ? ਤੇ ਮੈਂ ਜ਼ਿਆਦਾ ਟਾਈਮ ਲੈ ਗਿਆ, ਤੁਸੀਂ ਵੱਡੀ ਗਿਣਤੀ 'ਚ ਬੈਠੇ ਹੋ ਸਾਰੇ, ਤੇ ਇਹੀ ਦੋ ਤਿੰਨ ਗੱਲਾਂ ਹੈ। ਜੇ ਧਰਮ ਦੀ ਗੱਲ ਕਰੋ, ਸਭ ਦਾ ਕੀਤਾ। ਜੇ ਤਾਕਤ ਦੀ ਕਰੋ, ਜੇ ਕੋਈ ਪੈਸਾ ਫੰਡ ਦੇ ਸਕਦਾ ਤਾਂ ਉਹ ਮੋਦੀ ਸਾਹਿਬ ਦੇ ਸਕਦੇ। ਤੇ ਜੇ ਕਹੀਏ ਇਮਾਨਦਾਰੀ ਦੀ ਗੱਲ ਕਰੀਏ ਤਾਂ ਬਾਕੀਆਂ ਦਾ ਹਾਲ ਤੁਸੀਂ ਦੇਖਿਆ ਹੀ ਆ। ਕੇਜਰੀਵਾਲ ਸਾਹਿਬ ਵੀ ਜੇਲ੍ਹ 'ਚ ਨੇ, ਦੂਜਾ ਸੀਐਮ ਭਗਵੰਤ ਮਾਨ ਉਹਨਾਂ ਦੀ ਖਬਰ ਲੈਣ ਤੇ ਉਹ ਜੇਲ੍ਹ ਜਾ ਕੇ ਵੀ ਇਨਸੂਲਿਨ ਲੱਗ ਗਈ ਜੀ, ਬਾਹਰ ਆ ਕੇ ਦੱਸਦਾ ਅੰਦਰ ਅੰਬ ਠੀਕ ਪਹੁੰਚ ਗਏ। ਇੱਥੋਂ ਰਾਸ਼ਨ ਪਾਣੀ ਆ ਜਿਹੜਾ ਉਹ ਲੈ ਕੇ ਚੰਡੀਗੜ੍ਹੋਂ ਜਹਾਜ਼ ਚੜ੍ਹ ਜਾਂਦਾ, ਦਿੱਲੀ ਦੇ ਆਉਂਦਾ। ਤੇ ਇੰਨਾ ਹੀ ਕੰਮ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ।
उनका स्वागत पवन शर्मा जी, नवल जैन जी।
ਭਾਜੀ ਅੱਗੇ ਨਾ।
प्रेम सागर अग्रवाल जी कृपया मंच पर आ जाएं। प्रेम सागर अग्रवाल जी, मेरी आवाज को सुन रहे हो तो।
ਚੜ੍ਹਾ ਤੇ ਜ਼ਿਆਦਾ ਬੰਦੇ ਜ਼ਿਆਦਾ ਚੜ੍ਹ ਕੇ ਬਾਅਦ ਬੰਦਾ ਗਲਤ ਹੈ।
सागर अग्रवाल जी।
ਹਾਂਜੀ ਸਰ, ਅੱਜ ਕੀ ਪ੍ਰੋਗਰਾਮ ਸੀ, ਕਿੱਥੇ ਰੱਖਿਆ ਗਿਆ ਸੀ, ਕੌਣ ਆਇਆ ਸੀ ਅੱਜ ਪ੍ਰੋਗਰਾਮ 'ਚ?
ਅੱਜ ਭਾਰਤੀ ਜਨਤਾ ਪਾਰਟੀ ਫੋਕਲ ਪੁਆਇੰਟ ਮੰਡਲ ਦਾ ਵਾਰਡ ਨੰਬਰ 26 ਏ PHB colony ਚੌਂਕ ਹੈ, ਜਿੱਥੇ ਅੱਜ ਪ੍ਰੋਗਰਾਮ ਕੀਤਾ ਗਿਆ, ਇੱਕ ਜਲਸਾ ਕੀਤਾ ਗਿਆ, ਜਿੱਥੇ ਸਾਡੇ ਸਤਿਕਾਰਯੋਗ ਰਵਨੀਤ ਸਿੰਘ ਬਿੱਟੂ ਜੀ ਉਹ ਅੱਜ ਪਹੁੰਚੇ ਸੀ ਔਰ ਵਾਹਵਾ ਇੱਕ ਹਜੂਮ ਅੱਜ ਲੋਕਾਂ ਦਾ ਵੇਖਣ ਨੂੰ ਮਿਲਿਆ ਉੱਥੇ, ਜੋ ਕਿ ਬਿੱਟੂ ਜੀ ਦੀ ਜਿੱਤ ਯਕੀਨੀ ਬਣਾ ਰਿਹਾ ਕਿ ਕਿਸ ਤਰੀਕੇ ਨਾਲ ਅਸੀਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬਿੱਟੂ ਜੀ ਹੁੰਮ ਹੁਮਾ ਕੇ ਇਹ ਸੰਸਦ ਜਿੱਤ ਕੇ, ਲੋਕ ਸਭਾ ਦੀ ਸੀਟ ਜਿੱਤ ਕੇ ਸੰਸਦ 'ਚ ਜਾ ਰਹੇ ਨੇ ਔਰ ਮੋਦੀ ਜੀ ਦੇ ਹੱਥ ਮਜ਼ਬੂਤ ਹੋ ਰਹੇ ਨੇ। ਮੇਰੀ ਸਾਰੀ ਮੇਰੇ ਇਲਾਕਾ ਨਿਵਾਸੀਆਂ ਨੂੰ, ਲੁਧਿਆਣਾ ਨਿਵਾਸੀਆਂ ਨੂੰ ਇਹ ਬੇਨਤੀ ਵੀ ਹੈ ਕਿ ਦੇਖੋ, ਇਹ ਪੱਕਾ ਹੈ ਕਿ ਮੋਦੀ ਜੀ ਜਿਹੜੇ ਨੇ ਉਹ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣ ਰਹੇ ਨੇ। ਉਹਨਾਂ ਦਾ ਇੱਕ ਨਾਅਰਾ ਵੀ ਹੈ 400 ਪਾਰ ਦਾ, ਤੇ ਇਹ ਸੱਚ ਹੁੰਦਾ, ਪ੍ਰਤੱਖ ਹੁੰਦਾ ਦਿਖ ਵੀ ਰਿਹਾ। ਔਰ ਇਸੇ ਦੇ ਨਾਲ ਨਾਲ ਅੱਜ ਸਾਡੇ ਲੁਧਿਆਣੇ ਦੀ ਕੜੀ ਦੇ ਵਿੱਚ ਜੋ ਹੈ ਰਵਨੀਤ ਬਿੱਟੂ ਜੀ ਇੱਕ ਬਹੁਤ ਹੀ ਇੱਕ ਸਾਫ਼ ਸਵੱਛ, ਜਿਨ੍ਹਾਂ ਤੇ ਕੋਈ ਕਰਪਸ਼ਨ ਦਾ 1 ਰੁਪਏ ਦਾ ਵੀ ਦਾਗ ਨਹੀਂ ਹੈ, ਉਹੋ ਜਿਹੇ ਕੈਂਡੀਡੇਟ ਸਾਨੂੰ ਮਿਲੇ ਨੇ। ਇਹ ਖੁਸ਼ਕਿਸਮਤੀ ਹੈ ਸਾਡੀ। ਔਰ ਪਿਛਲੇ 15 ਸਾਲਾਂ ਤੋਂ ਉਹਨਾਂ ਨੇ ਐਮਪੀ ਦੇ ਉਹ ਪਦ ਤੇ ਰਹੇ ਨੇ, ਕਿਸੇ ਨੇ ਉਹਨਾਂ ਤੇ ਕੋਈ 1 ਰੁਪਏ ਦਾ ਦਾਗ ਨਹੀਂ ਲਾ ਸਕਦਾ। ਇਹੋ ਜਿਹਾ ਇੱਕ ਕਿਰਦਾਰ ਸਾਨੂੰ ਮਿਲਿਆ ਔਰ ਇਹ ਜਿੱਤ ਕੇ ਜਿਹੜਾ ਉੱਥੇ ਜਾਏਗਾ, ਸਾਡੇ ਲੁਧਿਆਣੇ ਦੀ ਤਰੱਕੀ ਵਾਸਤੇ ਇਹਨਾਂ ਦਾ ਜਿੱਤਣਾ ਬਹੁਤ ਜ਼ਰੂਰੀ ਹੈ। ਔਰ ਬਾਕੀ ਜਿੰਨੇ ਕੈਂਡੀਡੇਟ ਨੇ, ਮੈਨੂੰ ਤਾਂ ਵੈਸੇ ਉਹ ਰੇਸ 'ਚ ਹੀ ਨਜ਼ਰ ਨਹੀਂ ਆਉਂਦੇ, ਉਹ ਕਿਸੇ ਪਾਸੇ ਖੜਦੇ ਵੀ ਨਹੀਂ। ਬਿੱਟੂ ਜੀ ਦੇ ਮੁਕਾਬਲੇ ਜੋ ਉਹਨਾਂ ਦਾ ਕੱਦ ਹੈ, ਉਹਨਾਂ ਦੇ ਮੁਕਾਬਲੇ ਉਹ ਬਿਲਕੁਲ ਕਿਤੇ ਨਹੀਂ ਖਲੋਂਦੇ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਦੁਬਾਰਾ ਬੇਨਤੀ ਕਰਦਾ ਕਿ ਸਾਡੇ ਜਿੰਨੇ ਮੇਰੇ ਲੁਧਿਆਣਾ ਵਾਸੀ ਨੇ, 1 ਜੂਨ ਨੂੰ ਵੋਟਾਂ ਦਾ ਦਿਨ ਹੈ, ਉਸ ਦਿਨ ਅਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈ ਕੇ ਸਾਡੇ ਜਿਹੜੇ ਬਿੱਟੂ ਜੀ ਜੋ ਸਾਨੂੰ ਮਿਲੇ ਨੇ, ਕਮਲ ਦਾ ਫੁੱਲ ਦਬਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਜੈ ਹਿੰਦ, ਜੈ ਭਾਰਤ।
ਸਰ, ਅੱਜ ਕਿਸ ਪ੍ਰੋਗਰਾਮ ਵਿੱਚ ਬਿੱਟੂ ਜੀ ਆਏ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਬਿੱਟੂ ਜੀ ਆਏ ਸੀ। ਬਿੱਟੂ ਜੀ ਤਾਂ ਹੁਣ ਪੂਰੇ ਲੁਧਿਆਣੇ ਚ ਆਉਣਾ ਹੈ ਤੇ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਭਾਰਤੀ ਜਨਤਾ ਪਾਰਟੀ ਫੋਕਲ ਪੁਆਇੰਟ ਮੰਡਲ ਵੱਲੋਂ, ਪੈਂਦੇ ਵਾਰਡ ਨੰਬਰ 26 ਦੇ ਵਿੱਚ HE colony, ਮੇਰੇ ਘਰ ਦੇ ਬਾਹਰ, ਇੱਥੇ ਅੱਜ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਬਹੁਤ ਹੀ ਚੰਗਾ ਲੋਕਾਂ ਦਾ ਹੁੰਗਾਰਾ ਮਿਲਿਆ ਹੈ। ਪੂਰੇ ਇਲਾਕੇ ਦੇ ਲੋਕ ਅੱਜ ਇੱਥੇ ਬੜੇ ਹਜੂਮ ਜਾ ਕੇ ਇੱਥੇ ਪਹੁੰਚੇ ਹੋਏ ਸੀਗੇ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪ੍ਰੋਗਰਾਮ ਬਹੁਤ ਕਾਮਯਾਬ ਹੋਇਆ ਹੈ ਤੇ ਸਾਰੇ ਲੋਕਾਂ ਨੇ ਅੱਛਾ ਸਹਿਯੋਗ ਕੀਤਾ ਬਿੱਟੂ ਜੀ ਨੂੰ, ਸਭ ਨੇ ਵਾਅਦਾ ਕੀਤਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ 1 ਤਰੀਕ ਨੂੰ ਜਿਹੜੀ ਵੋਟ ਚੁਣਾਵ ਆਪਣਾ ਹੋਣਾ ਹੈ, ਉਹਦੇ ਵਿੱਚ ਭਾਰੀ ਵੋਟਾਂ ਨਾਲ ਬਿੱਟੂ ਨੂੰ ਜਿਤਾਇਆ ਜਾਊਗਾ ਤੇ 4 ਮਈ ਨੂੰ ਜਿਹੜਾ ਰਿਜ਼ਲਟ ਆਊਗਾ, ਉਹ ਸਭ ਦੇ ਸਾਹਮਣੇ ਹੀ ਹੈ। ਸਾਡੇ ਮੋਦੀ ਜੀ ਨੇ ਨਾਅਰਾ ਦਿੱਤਾ ਹੈ, ਇਸ ਵਾਰ 400 ਪਾਰ। ਜੇ 400 ਦੀ ਮਾਲਾ ਹੈ ਮੋਦੀ ਜੀ ਦੀ, ਉਹਦੇ ਵਿੱਚ ਇੱਕ ਮਣਕਾ ਅਸੀਂ ਆਪਣੇ ਲੁਧਿਆਣੇ ਤੋਂ ਪਾ ਕੇ ਭੇਜਾਂਗੇ ਤੇ ਉਹਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਹਾਂ, ਅਸੀਂ ਕੰਮ ਕਰ ਰਹੇ ਹਾਂ। ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਜਿੱਥੇ ਵੀ ਆਵਾਜ਼ ਜਾਂਦੀ ਹੈ, ਜਿੱਥੇ ਤੁਹਾਡਾ ਚੈਨਲ ਪਹੁੰਚਦਾ ਹੈ, ਤੇ ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਆਪਣਾ ਚੁਣਾਵ ਹੋਣਾ ਹੈ 1 ਤਰੀਕ ਨੂੰ, ਬਿੱਟੂ ਜੀ ਨੂੰ ਵੋਟਾਂ ਪਾਉਣ ਤੇ ਮੋਦੀ ਜੀ ਨੂੰ ਕਾਮਯਾਬ ਕਰਨ। ਬਹੁਤ ਬਹੁਤ ਧੰਨਵਾਦ।
ਜੀ ਸਰ, ਅੱਜ
ਜਿਸ ਤਰ੍ਹਾਂ ਕਿ ਅੱਜ ਬਹੁਤ ਵੱਡਾ ਜਲਸਾ ਸੀ ਜਮਾਲਪੁਰ ਦੇ ਵਿੱਚ, ਮੰਡਲ ਫੋਕਲ ਪੁਆਇੰਟ ਦੇ ਵਿੱਚ, ਜਿਹਦੀ ਅਧਿਅਕਸ਼ਤਾ ਅੰਕੁਰ ਵਰਮਾ ਜੀ ਕਰ ਰਹੇ ਸੀਗੇ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਅੱਜ ਸਾਡੇ ਵਿੱਚ ਰਵਨੀਤ ਬਿੱਟੂ ਜੀ, ਜੋ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇ, ਉਹ ਇੱਕ ਸਵੱਛ ਔਰ ਭਾਰਤੀ ਵਿਅਕਤੀ ਨੇ। ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਦੇਸ਼ ਵਿਰੋਧੀ ਤਾਕਤਾਂ ਦਾ ਡਟ ਕੇ ਮੁਕਾਬਲਾ ਕੀਤਾ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਜੇ ਰਵਨੀਤ ਬਿੱਟੂ ਜੀ ਨੂੰ ਟਿਕਟ ਦਿੱਤੀ ਹੈ, ਉਹ ਇਸ ਕਰਕੇ ਦਿੱਤੀ ਹੈ ਕਿ ਉਹਨਾਂ ਦਾ ਪਰਿਵਾਰ ਵੀ ਦੇਸ਼ ਵਿਰੋਧੀ ਤਾਕਤਾਂ ਦਾ ਮੁਕਾਬਲਾ ਕਰਦਾ ਆਇਆ ਹੈ ਔਰ ਰਵਨੀਤ ਬਿੱਟੂ ਨੇ ਹਮੇਸ਼ਾ ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਹੀ ਬੋਲਿਆ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਸੰਦੇਸ਼ ਦੇਣਾ ਚਾਹੁੰਦਾ ਲੁਧਿਆਣਾ ਵਾਸੀਆਂ ਨੂੰ ਕਿ ਜੇ ਪੰਜਾਬ ਬਚਾਉਣਾ ਹੈ, ਲੁਧਿਆਣਾ ਬਚਾਉਣਾ ਹੈ, ਤੇ ਕਮਲ ਦਾ ਫੁੱਲ ਦਬਾਉਣਾ ਹੈ। ਬਹੁਤ ਬਹੁਤ ਧੰਨਵਾਦ।